ਮਿਰਜ਼ਾ ਬੰਦਾ ਚੰਗਾ ਸੀ, ਸਾਡੇ ਘੜਾ ਮਾਸਟਰ ਦੀ ਭੂਆ ਦਾ ਪੁੱਤ ਸੀ। ਲਾ ਨਵਾਂ ਮਿਰਜ਼ਾ।
ਇਹਦੇ ਨਾਲ ਹੀ ਉਹ ਮਿਰਜ਼ਾ ਜਿਹੜਾ ਮੈਂ ਰਿਕਾਰਡ ਕਰਾਇਆ ਹੈ, ਤੁਸੀਂ ਇਹ ਨਵੀਂ ਗੱਲ ਪਹਿਲੀ ਵਾਰ ਸੁਣਨੀ ਅੱਜ। ਇਹ ਗੱਲ ਉਹ ਹੈ, ਭਾਜੀ ਤੁਸੀਂ ਇੱਧਰ, ਮੇਰਾ ਦਿਲ ਨਹੀਂ ਲੱਗਦਾ, ਮੇਰੇ ਕੋਲ ਆ ਆ ਜਾਓ, ਬੜੇ ਸਿਆਣੇ, ਆ ਜਾਓ, ਆ ਜਾਓ, ਬਹੁਤ ਸਿਆਣੇ, ਬਹੁਤ, ਕਿਆ ਬਾਤ ਹੈ, ਆ ਜਾਓ, ਆ ਜਾਓ। ਹੋਰ ਕੋਈ ਕਾਰਨ ਨਹੀਂ ਸੀ, ਸਾਡਾ ਕਮ ਸੇ ਕਮ ਡੇਢ ਦੋ ਲੱਖ ਰੁਪਏ ਦਾ ਕੰਟਰੈਕਟ ਹੈ ਇਸ ਵੀਡੀਓ ਟੇਪ ਦਾ ਉਸ ਉਹਨਾਂ ਮੁਲਕਾਂ ਦੇ ਵਿੱਚ। ਜੇ ਤੁਸੀਂ ਇਹ ਕਰਕੇ ਲੈ ਗਏ ਤਾਂ ਸਾਨੂੰ ਕੰਟਰੈਕਟ ਵਾਲੇ ਸਾਡੇ ਉੱਪਰ ਮੁਕੱਦਮਾ ਚਲਾ ਸਕਦੇ, ਸੂ ਕਰ ਸਕਦੇ ਹੈ। ਜਿਸ ਤਰ੍ਹਾਂ ਕਿ ਤੁਹਾਨੂੰ ਮਨਾ ਕਰ ਰਹੇ ਨੇ, ਤਾਂ ਸਾਨੂੰ ਖੁਸ਼ੀ ਦੀ ਗੱਲ, ਤੁਸੀਂ ਮੂਵੀ ਜਾਂ ਵੀਡੀਓ ਬਣਾ ਰਹੇ ਹੋ। ਹੁਣ ਕੋਈ ਮਜਬੂਰੀ ਦੀ ਮਜਬੂਰੀ ਇਹ ਹੈ ਵੀ ਸਾਡਾ ਉੱਥੇ ਕੰਟਰੈਕਟ ਲੰਡਨ 'ਚ ਹੋ ਚੁੱਕਿਆ ਹੈ।
ਸਟਾਪ ਕਰ ਦੇ ਇਹਨੂੰ, ਕੀ ਫਾਇਦਾ ਲੋਕਾਂ ਨੇ ਫਿਲਮ ਦੇਖਣ ਦਾ, ਕੀ ਫਾਇਦਾ ਭਲਾ?
ਸੋ ਇਹਦੇ ਨਾਲ ਹੀ ਨਵਾਂ ਮਿਰਜ਼ਾ ਤੁਹਾਨੂੰ ਸੁਣਾਉਣ ਲੱਗੀ ਹਾਂ।
ਉਹ ਤਾਂ ਬੰਦ ਕਰਾ ਜਾ, ਬੰਦ ਕਰ, ਬੰਦ ਕਰ, ਆ ਜਾ, ਬੰਦ ਕਰਕੇ ਆ ਜਾ।
ਉਹ ਮਿਰਜ਼ਾ ਉਹ ਹੈ ਕਿ ਜਦੋਂ ਵਿਆਹ ਦੀ ਨਿਕਾਹ ਹੋ ਰਹੇ ਆ ਸਾਹਿਬਾਂ ਦਾ, ਕਾਜ਼ੀ ਸਾਹਿਬਾਂ ਦੇ ਕੋਲ ਬੈਠਾ ਹੈ, ਸਾਹਿਬਾਂ ਦੀ ਬਰਾਤ ਆ ਚੁੱਕੀ ਹੈ, ਕਾਜ਼ੀ ਉਹਦੇ ਕੋਲ ਹਾਂ ਜਾਂ ਨਾ ਪੁੱਛ ਰਿਹਾ ਵਿਆਹ ਬਾਰੇ ਵੀ ਕੀ ਤੂੰ ਕਰਾਉਣਾ ਕਿ ਨਹੀਂ ਕਰਾਉਣਾ।
ਹਾਲ ਸੁਣਨਗੇ ਨਹੀਂ ਮਾੜਾ ਮੋਟਾ ਲੱਗਦਾ
ਉਸ ਵਕਤ ਮਿਰਜ਼ਾ ਜਦੋਂ ਆਉਂਦਾ ਗੁੱਸੇ ਦੇ ਵਿੱਚ, ਉਸ ਵਕਤ ਦੇ ਹਾਲਾਤ ਪੇਸ਼ ਕਰ ਰਹੀ ਹਾਂ, ਸੁਣਨ ਵਾਲੀ ਗੱਲ ਹੈ। ਨਿਕਾਹ ਚੋਂ ਚੁੱਕਣ ਸਾਹਿਬਾਂ ਨੂੰ ਆ ਗਿਆ ਮਿਰਜ਼ਾ ਬੱਕੀ ਤੇ ਚੜ੍ਹ ਕੇ। ਨਿਕਾਹ ਚੋਂ ਚੁੱਕਣ ਸਾਹਿਬਾਂ ਨੂੰ ਆ ਗਿਆ ਮਿਰਜ਼ਾ ਬੱਕੀ ਤੇ ਚੜ੍ਹ ਕੇ। ਕਾਜ਼ੀ ਵੀ ਕੰਬ ਗਿਆ, ਹਮਾਰੀ ਜੱਟ ਨੇ ਬੜਕ ਜਦ ਖੜਕੇ। ਕਾਜ਼ੀ ਵੀ ਕੰਬ ਗਿਆ, ਹਮਾਰੀ ਜੱਟ ਨੇ ਬੜਕ ਜਦ ਖੜਕੇ। ਫਿਰ ਤਾਂ ਜੱਟ ਦੀ ਬੱਕੀ ਤੇ ਹੋ ਸਾਹਿਬਾਂ ਛਾਲ ਮਾਰ ਕੇ ਬਹਿ ਗਈ। ਫਿਰ ਤਾਂ ਜੱਟ ਦੀ ਬੱਕੀ ਤੇ ਸਾਹਿਬਾਂ ਛਾਲ ਮਾਰ ਕੇ ਬਹਿ ਗਈ। ਉੱਥੇ ਚੰਦੜ ਕੱਲੇ ਨਹੀਂ, ਹੋ ਸਾਰੀ ਦੁਨੀਆ ਦੇਖਦੀ ਰਹਿ ਗਈ। ਲੋਕੋ ਸਾਹਿਬਾਂ ਮਿਰਜ਼ੇ ਦੀ, ਲੋਕੋ ਸਾਹਿਬਾਂ ਮਿਰਜ਼ੇ ਦੀ, ਹੋ ਬਹਿ ਗਈ ਬੁੱਕਲ ਦੇ ਵਿੱਚ ਵੜ ਕੇ। ਉਹ ਬੰਦੇ ਖੁਸ਼ ਹੋ ਰਹੇ ਜਿਨ੍ਹਾਂ ਨੇ ਕਦੇ ਕਿਸੇ ਨੂੰ ਬੁੱਕਲ 'ਚ ਬਿਠਾਇਆ। ਜਿਹੜੇ ਵਿਚਾਰੇ ਕਦੇ ਕਿਸੇ ਦੇ ਬੁੱਕਲ 'ਚ ਬੈਠੇ ਹੀ ਨਹੀਂ, ਕਿਸੇ ਨੂੰ ਬਿਠਾਇਆ ਹੀ ਨਹੀਂ, ਉਹਨੂੰ ਪਤਾ ਹੀ ਨਹੀਂ ਲੱਗਣਾ ਮੈਂ ਕੀ ਗਾ ਰਹੀ ਹਾਂ। ਸਾਹਿਬਾਂ ਮਿਰਜ਼ੇ ਦੀ ਉਹ ਬਹਿ ਗਈ ਬੁੱਕਲ ਦੇ ਵਿੱਚ ਵੜ ਕੇ। ਕਾਜ਼ੀ ਵੀ ਕੰਬ ਗਿਆ, ਹਮਾਰੀ ਜੱਟ ਨੇ ਬੜਕ ਜਦ ਖੜਕੇ। ਮਿਰਜ਼ਾ ਰੋਕ ਲੈ ਬੱਕੀ ਨੂੰ ਵੇ, ਮੈਥੋਂ ਹੋਰ ਸਬਰ ਨਾ ਹੋਵੇ। ਮਿਰਜ਼ਾ ਰੋਕ ਲੈ ਬੱਕੀ ਨੂੰ, ਮੈਥੋਂ ਹੋਰ ਸਬਰ ਨਾ ਹੋਵੇ। ਵੇ ਮਿਰਜ਼ਾ ਰੋਕ ਲੈ ਬੱਕੀ ਨੂੰ, ਵੇ ਮੈਥੋਂ ਹੋਰ ਸਬਰ ਨਾ ਹੋਵੇ, ਕੀ ਲੈਣਾ ਦੁਨੀਆ ਤੋਂ ਜੇਕਰ ਯਾਰ ਬੁੱਕਲ ਵਿੱਚ ਹੋਵੇ। ਕੀ ਲੈਣਾ ਦੁਨੀਆ ਤੋਂ ਜੇਕਰ ਯਾਰ ਬੁੱਕਲ ਵਿੱਚ ਹੋਵੇ। ਲੋਕੋ ਸਾਹਿਬਾ ਮਿਰਜ਼ੇ ਦੀ ਸਾਹਿਬਾ ਹੋ ਗਈ ਮਿਰਜ਼ੇ ਦੀ, ਹੋ ਚੰਦੜ ਕੋਰੇ ਹੋ ਗਏ ਸੜ ਕੇ। ਕਾਜ਼ੀ ਵੀ ਕੰਬ ਗਿਆ, ਮਾਰੀ ਜੱਟ ਨੇ ਬੜਕ ਜਦ ਖੜਕੇ। ਰੋਕੋ ਜੇ ਰੋਕ ਸਕੋ, ਹੋ ਚੱਲਿਆ ਜੱਟ ਜੱਟੀ ਨੂੰ ਲੈ ਕੇ। ਰੋਕੋ ਜੇ ਰੋਕ ਸਕੋ, ਚੱਲਿਆ ਜੱਟ ਜੱਟੀ ਨੂੰ ਲੈ ਕੇ। ਫੇਰ ਪੱਕੀ ਮਿਰਜ਼ੇ ਦੀ ਹੋ ਗਈ ਹਵਾ ਦੋਹਾਂ ਨੂੰ ਲੈ ਕੇ। ਫੇਰ ਤਾਂ ਪੱਕੀ ਮਿਰਜ਼ੇ ਦੀ ਹੋ ਗਈ ਹਵਾ ਦੋਹਾਂ ਨੂੰ ਲੈ ਕੇ। ਕਦੇ ਵੀ ਇਸ਼ਕ ਦੇ ਅੱਗੇ ਤਾਂ, ਕਦੇ ਵੀ ਇਸ਼ਕ ਦੇ ਅੱਗੇ ਤਾਂ ਖੜ ਨਾ ਸਕਿਆ ਕੋਈ ਵੀ ਅੜ ਕੇ। ਕਾਜ਼ੀ ਵੀ ਕੰਬ ਗਿਆ, ਹਮਾਰੀ ਜੱਟ ਨੇ ਬੜਕ ਜਦ ਖੜ ਕੇ। ਕਾਜ਼ੀ ਵੀ ਕੰਬ ਗਿਆ, ਹਮਾਰੀ ਜੱਟ ਨੇ ਬੜਕ ਜਦ ਖੜ ਕੇ।
ਕਾਜੀ ਵੀ ਕੰਬ ਗਿਆ, ਮਾਰੀ ਜੱਟ ਨੇ ਬੜਕ ਜਦ ਖੜਕੇ। ਬੱਲੇ ਬੱਲੇ ਬੱਲੇ। ਅਮਲੀ ਇਕੱਠੇ ਹੋ ਗਏ ਕਿਤੇ ਕੁਦਰਤੀ ਇਕੱਠੇ ਹੋਏ, ਕਹਿੰਦੇ ਵੀ ਆਪਣੇ ਪਿੰਡ ਵਾਲੇ ਛੱਪੜ ਤੇ ਮੱਛਰ ਬੜਾ ਤੰਗ ਕਰਦਾ ਵੀ ਉਹਦੇ ਬਾਰੇ ਕੋਈ ਨਾ ਕੋਈ ਸੋਚਣਾ। ਦਸ ਪੰਦਰਾਂ ਅਮਲੀ ਨਸ਼ੇ ਦੇ ਰੱਜੇ ਛੱਪੜ ਤੇ ਚਲੇ ਗਏ। ਛੱਪੜ ਤੇ ਹੁਣ ਮੱਛਰ ਤਾਂ ਪਾਣੀ ਤੇ ਬੈਠਾ ਹੀ ਸੀ। ਪਾਣੀ ਤੇ ਬੈਠਾ ਮੱਛਰ ਦੇਖ ਕੇ ਕਹਿੰਦੇ ਵੀ ਠੀਕ ਆ, ਕੱਲ ਨੂੰ ਆਪਾਂ ਠੀਕ ਬਾਰਾਂ ਵਜੇ ਮੱਛਰ ਤੇ ਹਮਲਾ ਕਰਨਾ। ਡਾਂਗਾ ਲੈ ਕੇ ਅਮਲੀ ਨਸ਼ੇ ਦੇ ਰੱਜੇ ਛੱਪੜ ਤੇ ਆ ਗਏ। ਇੱਕ ਕਹਿੰਦਾ ਜਦੋਂ ਮੈਂ ਇੱਕ ਦੋ ਤਿੰਨ ਕਿਹਾ ਵੀ ਉਦੋਂ ਤੁਸੀਂ ਡਾਂਗਾ ਭਰਾ ਦੇਣੀਆਂ। ਹੁਣ ਅਮਲੀ ਨੇ ਮੱਛਰ ਬੈਠਾ ਹੀ ਛੱਪੜ ਤੇ, ਅਮਲੀ ਸਾਰੇ ਇਕੱਠੇ ਹੋ ਕੇ ਪੱਚੀ ਤੀਹ, ਕਹਿੰਦਾ ਵੀ ਮੈਂ ਕਹੂੰ ਇੱਕ ਦੋ ਤਿੰਨ, ਕਹਿੰਦਾ ਤੁਸੀਂ ਡਾਂਗਾ ਭਰਾਉਣੀਆਂ। ਕਹਿੰਦਾ ਵੀ ਠੀਕ ਆ। ਹੁਣ ਮੱਛਰ ਅਮਲੀ ਕਹਿੰਦਾ ਇੱਕ ਦੋ ਤਿੰਨ, ਅਮਲੀਆਂ ਨੇ ਕੀ ਕੀਤਾ, ਜੋ ਡਾਂਗਾ ਮਾਰਨੀਆਂ ਸ਼ੁਰੂ ਕੀਤੀਆਂ, ਮੱਛਰ ਉੱਪਰ ਉੱਡਣਾ ਹੀ ਸੀ। ਕੁਦਰਤੀ ਕਿਤੇ ਇੱਕ ਅਮਲੀ ਦੇ ਨੱਕ ਤੇ ਆ ਕੇ ਮੱਛਰ ਬੈਠ ਗਿਆ। ਦੂਜੇ ਨੇ ਨਾਲ ਦੇ ਅਮਲੀ ਨੇ ਦੇਖਿਆ ਵੀ ਨੱਕ ਤੇ ਬੈਠਾ, ਉਹਨੇ ਮਾਰੀ ਡਾਂਗ, ਅਮਲੀ ਸਿੱਟਤਾ। ਸਿੱਟਿਆ ਅਮਲੀ ਤੋਂ ਵਿਚਾਰੇ ਦੇ ਵੱਜੀ ਤਾਲ ਵਿੱਚ, ਕਿਤੇ ਮਰ ਗਿਆ ਕੁਦਰਤੀ। ਕਹਿੰਦੇ ਵੀ ਕੰਮ ਤਾਂ ਮਾੜਾ ਹੋਇਆ। ਕਹਿੰਦੇ ਚਲੋ ਸਵੇਰੇ ਫੈਸਲਾ ਕਰਨਾ ਇਸ ਗੱਲ ਦਾ। ਦੂਜੇ ਦਿਨ ਅਮਲੀ ਫੇਰ ਇਕੱਠੇ ਹੋ ਗਏ, ਪੱਚੀ ਤੀਹ ਨਸ਼ੇ 'ਚ ਫੁੱਲ। ਕਹਿੰਦੇ ਵੀ ਕੀ ਕੀਤਾ ਜਾਵੇ? ਕਹਿੰਦੇ ਵੀ ਕਰਨਾ ਕਰਾਉਣਾ ਕੀ ਆ, ਇੱਕ ਦੁਸ਼ਮਣ ਦਾ ਮਰ ਗਿਆ, ਇੱਕ ਆਪਣਾ ਮਰ ਗਿਆ।
ਸਮਝੇ ਨਹੀਂ ਨਾ, ਘਰੇ ਜਾ ਕੇ ਸਮਝ ਲੱਗੂ ਤੁਹਾਨੂੰ। ਜਦੋਂ ਨੱਕ ਤੇ ਮਾਰੀ ਨਾ ਸੀ, ਪਹਿਲਾਂ ਮਾਰੀ ਨਾ ਡਾਂਗ ਅਮਲੀ ਨੇ, ਨਾਲ ਦੇ ਅਮਲੀ ਦੇ ਮੱਛਰ ਮਰ ਗਿਆ, ਨਾਲ ਅਮਲੀ ਵੀ ਮਰ ਗਏ। ਦੂਜੇ ਦਿਨ ਜਦੋਂ ਫੈਸਲਾ ਕਰਨ ਲੱਗੇ, ਕਹਿੰਦੇ ਵੀ ਠੀਕ ਆ, ਇੱਕ ਦੁਸ਼ਮਣ ਦਾ ਮਰ ਗਿਆ, ਇੱਕ ਆਪਣਾ ਮਰ ਗਿਆ। ਹਾਂ, ਕੱਲ ਨੂੰ ਹੱਸ ਲਿਓ। ਹੈ, ਕੀ ਬਾਤ, ਵਾਹ, ਬਹੁਤ ਬਹੁਤ ਵਧੀਆ ਕੀਤਾ।
ਦੱਸ ਦੇਣਾ ਸੀ ਵੀ।